ਸਮੂੱਚੀ ਮਨੁੱਖਤਾ ਸਮੁੱਚੀ ਦੁਨੀਆ ਆਪਣੀ ਜ਼ਿੰਦਗੀ ਨੂੰ ਸਫਲ ਕਰਨ ਦੇ ਲਈ ਆਪਣੇ ਇਸ ਮਨੁੱਖਾ ਜੀਵਨ ਨੂੰ ਸਫਲ ਕਰਨ ਦੇ ਲਈ ਵੱਖੋ ਵੱਖਰੇ ਤਰੀਕੇ ਅਪਣਾਉਂਦੀ ਆ ਰਹੀ ਹੈ ਮੁੱਢ ਕਦੀਮੋਂ ਹਰ ਇੱਕ ਮਨੁੱਖ ਆਪੋ ਆਪਣੇ ਧਰਮ ਦੇ ਦੱਸੇ ਹੋਏ ਸਿਧਾਂਤਾਂ ਦੇ ਮੁਤਾਬਕ ਦੱਸੇ ਹੋਏ ਧਾਰਮਿਕ ਕੰਮਾਂ ਦੇ ਮੁਤਾਬਕ ਦੱਸੀਆਂ ਹੋਈਆਂ ਧਾਰਮਿਕ ਰਸਮਾਂ ਵਿਧੀ ਵਿਧਾਨਾਂ ਦੇ ਮੁਤਾਬਕ ਜ਼ਿੰਦਗੀ ਜਿਉਂਦਾ ਆ ਰਿਹਾ ਹੈ। ਮਕਸਦ ਇੱਕੋ ਹੀ ਹੈ ਕਿ ਉਸ ਅਕਾਲ ਪੁਰਖ ਦੀ ਦਿੱਤੀ ਹੋਈ ਦਾਤ ਇਹ ਮਨੁੱਖਾ ਜੀਵਨ ਜਿਵੇਂ ਕਿਵੇਂ ਵੀ ਸਫਲ ਹੋ ਜਾਏ। ਉਸ ਅਕਾਲ ਪੁਰਖ ਦੇ ਦਰ ਤੇ ਸਾਡਾ ਇਹ ਜੀਵਨ ਪ੍ਰਵਾਨ ਹੋ ਜਾਏ ਜਿਹਨੂੰ ਆਪਾਂ ਮੁਕਤੀ ਵੀ ਕਹਿ ਦਿੰਦੇ ਆ ਜੰਮਣ ਤੇ ਮਰਨ ਦੇ ਗੇੜ ਵਿੱਚੋਂ ਮੁਕਤੀ ਮਿਲ ਜਾਏ ਦੁਨੀਆ ਦੇ ਲੋਕ ਕਿਹੜੀਆਂ ਰੀਤੀ ਰਸਮਾਂ ਦੇ ਵਿੱਚ ਉਲਝੇ ਹੋਏ ਨੇ ਕਿਹੜੇ ਵਿਧੀ ਵਿਧਾਨ ਦੇ ਵਿੱਚ ਕਿਸ ਵਿਧੀ ਵਿਧਾਨ ਦੇ ਰਾਹੀਂ ਉਹ ਆਪਣਾ ਜੀਵਨ ਸਫਲ ਕਰਨ ਦਾ ਯਤਨ ਕਰ ਰਹੇ ਨੇ ਹਰ ਇੱਕ ਮਤ ਦੀ ਆਪੋ ਆਪਣੀ ਵਿਚਾਰਧਾਰਾ ਹੈ ਪਰ ਜਗਤ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਦੋਂ ਪਾਵਨ ਬੋਧ ਅੰਦਰ ਆ ਕੇ ਬੈਠਦੇ ਆ ਨਾ ਤਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਹਿੰਦੇ ਤੈਨੂੰ ਇਹਨਾਂ ਦੁਨਿਆਵੀ ਵਿਧੀ ਵਿਧਾਨਾਂ ਦੇ ਵਿੱਚ ਜਾ ਕੇ ਫਸਣ ਦੀ ਕੋਈ ਜ਼ਰੂਰਤ ਨਹੀਂ ਹੈ ਤੈਨੂੰ ਇੱਕ ਸਭ ਤੋਂ ਸੋਹਣਾ ਤੇ ਉੱਤਮ ਰਸਤਾ ਤੈਨੂੰ ਦੱਸਦੇ ਆ ਜੇਕਰ ਤੂੰ ਵਾਕਈ ਆਪਣੀ ਇਸ ਜ਼ਿੰਦਗੀ ਨੂੰ ਸਫਲ ਕਰਵਾਉਣਾ ਚਾਹੁੰਦਾ ਹੈ ਪ੍ਰਵਾਨ ਕਰਵਾਉਣਾ ਚਾਹੁੰਦਾ ਹੈ ਉਸ ਮਾਲਕ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਚਾਹੁੰਦਾ ਹੈ ਤੇ ਆ ਤੈਨੂੰ ਇੱਕ ਬੜਾ ਪਿਆਰਾ ਰਸਤਾ ਦੱਸਣ ਲੱਗੇ ਆ ਉਹ ਰਸਤਾ ਕਿਹੜਾ ਹੈ ਇੱਕ ਵਾਰੀ ਸਾਰੇ ਕਿਰਪਾ ਕਰਿਓ ਪਾਤਸ਼ਾਹ ਕਹਿਣ ਲੱਗੇ ਹਰ ਭਜਨ ਸਫਲ ਕਾਮ ਪੜੋ ਸਾਰੇ ਹਰ ਭਜਨ ਸਫਲ ਕਾਮ ਹਰੀ ਦਾ ਭਜਨ ਉਸ ਅਕਾਲ ਪੁਰਖ ਦੀ ਬੰਦਗੀ ਸਫਲ ਕਾਮ ਤੇਰੀ ਜ਼ਿੰਦਗੀ ਦੇ ਇਸ ਕਾਰਜ ਨੂੰ ਸਫਲ ਕਰੇਗੀ ਗੁਰੂ ਪਿਆਰਿਓ ਗੁਰਬਾਣੀ ਦੀ ਇੱਕ ਪੰਗਤੀ ਆਉਂਦੀ ਹੈ ਇਨੂੰ ਕਾਮ ਕਹਿ ਲਓ ਕਾਰਜ ਕਹਿ ਲਓ ਆਹਾਰ ਕਹਿ ਲਓ ਗੁਰੂ ਸਾਹਿਬ ਬਾਣੀ ਦੇ ਵਿੱਚ ਕਿਤੇ ਇਹ ਗੱਲ ਵੀ ਦਰਜ ਕਰਦੇ ਆ ਕਹਿੰਦੇ ਆਹਾਰ ਸਭ ਕਰਦਾ ਫਿਰੈ ਜਿਹੜਾ ਇਹ ਮਨੁੱਖ ਹੈ ਨਾ ਇਹ ਬਾਕੀ ਸਾਰੇ ਆਹਾਰ ਕਰਦਾ ਫਿਰਦਾ ਹੈ ਦੀਨ ਦੁਨੀਆ ਦੇ ਜਿੰਨੇ ਵੀ ਕਰਮ ਨੇ ਸਾਰਾ ਕੁਝ ਕਰ ਰਿਹਾ ਹੈ ਸੌਂ ਰਿਹਾ ਹੈ ਜਾਗ ਰਿਹਾ ਹੈ ਪਰਿਵਾਰ ਦੀ ਪਾਲਣਾ ਕਰ ਰਿਹਾ ਹੈ ਮਿਹਨਤ ਕਰ ਰਿਹਾ ਸਾਰਾ ਕੁਝ ਕਰਦਾ ਹੈ ਖਾਣਾ ਪੀਣਾ ਹੱਸਣਾ ਸੌਣਾ ਇਹਨੂੰ ਸਾਰਾ ਕੁਝ ਯਾਦ ਹੈ ਪਰ ਗੁਰੂ ਪਾਤਸ਼ਾਹ ਕਹਿੰਦੇ ਆਹਾਰ ਸਭ ਕਰਦਾ ਫਿਰੈ ਆਹਾਰ ਇੱਕ ਨਾ ਹੋਏ ਇੱਕ ਆਹਾਰ ਨਹੀਂ ਕਰ ਰਿਹਾ ਬਾਕੀ ਸਾਰੇ ਕੰਮ ਕਰਦਾ ਹੈ ਪਰ ਇੱਕ ਕੰਮ ਜਿਹੜਾ ਸਭ ਤੋਂ ਜ਼ਰੂਰੀ ਸੀ ਉਹ ਇਹਨੇ ਛੱਡਿਆ ਹੋਇਆ ਹੈ ਆਹਾਰ ਸਭ ਕਰਦਾ ਫਿਰੈ ਆਹਰ ਇੱਕ ਨਾ ਹੋਏ ਨਾਨਕ ਜਿੱਤ ਆਹਰ ਜਗ ਉਧਰੈ ਵਿਰਲਾ ਵੁਝੈ ਕੋਏ ਜਿਸ ਆਹਰ ਦੇ ਕੀਤੇਆਂ ਜਿਸ ਕਾਰਜ ਨੂੰ ਕੀਤੇਆਂ ਬੰਦਾ ਇਸ ਜਗਤ ਦੀ ਜਿਹੜਾ ਜਲ ਰਿਹਾ ਜਗਤ ਹੈ ਇਹਦੇ ਵਿੱਚੋਂ ਬਚ ਸਕਦਾ ਹੈ ਵਕਾਰਾਂ ਤੋਂ ਰਹਿ ਧੋਕੇ ਆਪਣੀ ਜ਼ਿੰਦਗੀ ਨੂੰ ਸਫਲ ਕਰ ਸਕਦਾ ਹੈ ਉਹ ਕਾਰਜ ਕਰਨ ਵਾਸਤੇ ਬੰਦਾ ਤਿਆਰ ਹੀ ਨਹੀਂ ਹੈ ਗੁਰੂ ਅਮਰਦਾਸ ਮਹਾਰਾਜ ਨੇ ਨਾ ਸਾਡੇ ਲਈ ਸਾਰਿਆਂ ਲਈ ਅਰਦਾਸ ਕੀਤੀ ਸੀ ਗੁਰੂ ਪਿਆਰਿਓ ਆਪਾਂ ਬਹੁਤ ਵਾਰ ਪੜਿਆ ਨਾ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ ਕਰਿਆ ਕਰੋ ਸਾਰੇ ਕਿਰਪਾ ਸਾਧ ਸੰਗਤ ਜਗਤ ਜਲੰਦਾ ਰੱਖ ਲੈ ਗੁਰੂ ਅਮਰਦਾਸ ਮਹਾਰਾਜ ਨੇ ਅਰਦਾਸ ਕੀਤੀ ਹੈ ਕਿ हे ਅਕਾਲ ਪੁਰਖ ਜੀ ਤੁਸੀਂ ਕਿਰਪਾ ਕਰੋ ਇਸ ਮੁੱਚਾ ਜਿਹੜਾ ਜਾਗ ਹੈ ਇਹ ਵਿਕਾਰਾਂ ਦੀ ਅੱਗ ਵਿੱਚ ਸੜ ਰਿਹਾ ਹੈ ਇਦੀ ਹਾਲਤ ਤੇ ਇਹ ਬਣ ਗਈ ਕਿ ਨਾਨਕ ਦੁਨੀਆ ਕੈਸੀ ਹੋਈ ਸਾਲਕ ਮਤ ਨ ਰਹੇ ਕੋਈ ਭਾਈ ਬੰਦੀ ਹੇਤ ਚਕਾਇਆ ਦੁਨੀਆ ਕਾਰਨ ਦੀਨ ਗਵਾਇਆ ਇੰਨੀ ਹਾਲਤ ਮਾੜੀ ਹੋ ਗਈ ਨੀਵੇਂ ਪੱਧਰ ਤੇ ਆ ਗਈ ਹੈ ਭਰਾ ਭਰਾ ਦਾ ਮੋਹ ਤਿਆਗ ਗਿਆ ਭੈਣ ਭਰਾਵਾਂ ਦਾ ਪਿਆਰ ਖਤਮ ਹੋ ਗਿਆ ਹਰ ਮਨੁੱਖ ਆਪਣੇ ਪਰਿਵਾਰ ਦੀ ਪਾਲਣਾ ਦੇ ਲਈ ਆਪਣੇ ਸਕੇ ਭਰਾਵਾਂ ਦਾ ਹੱਕ ਖਾਣਾ ਨਹੀਂ ਛੱਡ ਰਿਹਾ ਪਾਪ ਬੜੇ ਨੀਵੇਂ ਪੱਧਰ ਤੇ ਹਾਲਤ ਚਲੀ ਗਈ ਐ ਇਸ ਕਰਕੇ ਪਾਤਸ਼ਾਹ ਜਗਤ ਜਲੰਦਾ ਰੱਖ ਲੈ ਤੂੰ ਇਸ ਜਲਰੇ ਜਗ ਨੂੰ ਰੱਖ ਲੈ ਕਿਵੇਂ ਆਪਣੀ ਕਿਰਪਾ ਧਾਰ ਜੇ ਤੂੰ ਕਿਰਪਾ ਕਰੇ ਤੇ ਜਗ ਦਾ ਬਚਾਓ ਸਕਦਾ ਤੇ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ ਪਾਤਸ਼ਾਹ ਨੇ ਦੱਸ ਦਿੱਤਾ ਕਿ ਆਹਰ ਸਭ ਕਰਦਾ ਫਿਰੈ ਆਹਰ ਇੱਕ ਨਾ ਹੋਏ ਨਾਨਕ ਜਿੱਤ ਆਹਰ ਜਗ ਉਧਰੈ ਵਿਰਲਾ ਬੁੱਝੈ ਕੋਏ ਕੋਈ ਵਿਰਲਾ ਬੁੱਝਦਾ ਇਸ ਗੱਲ ਨੂੰ ਕਿ ਜਿਹੜੇ ਕੰਮ ਦੇ ਨਾਲ ਤੇਰਾ ਜੀਵਨ ਕਾਲਖ ਤੋਂ ਰਹਿਤ ਹੋ ਸਕਦਾ ਜਿਸ ਕਾਰਜ ਦੇ ਨਾਲ ਤੂੰ ਉਸ ਮਾਲਕ ਦੇ ਦਰ ਤੇ ਸੁਰਖਰੂ ਹੋ ਕੇ ਜਾਏਗਾ ਜਿਨਨੀ ਨਾਮ ਧਿਆਇਆ ਕਰੋ ਕਿਰਪਾ ਸਾਧ ਸੰਗਤ ਜਿਨਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ ਆਪਣਾ ਮੁਖ ਵੀ ਉਜਲਾ ਕਰਕੇ ਜਾਂਦੇ ਆ ਤੇ ਦੂਜਿਆਂ ਦੀ ਵੀ ਕਿੰਗਾਂ ਦੀ ਹੋਰਾਂ ਦੀ ਕਿੰਤੀ ਛੁੱਟੀ ਨਾਲ ਹੋਰਾਂ ਨੂੰ ਵੀ ਗੁਰੂ ਪਿਆਰਿਓ ਇਸ ਭਵਜਲ ਸਮੁੰਦਰ ਵਿੱਚੋਂ ਬਾਹਰ ਕੱਢ ਕੇ ਲੈ ਜਾਂਦੇ ਆ ਤੋ ਗੁਰੂ ਪਾਤਸ਼ਾਹ ਕਹਿਣ ਲੱਗੇ ਕਹਿੰਦੇ ਹਰ ਭਜਨ ਸਫਲ ਕਾਮ ਉਸ ਅਕਾਲ ਪੁਰਖ ਦੀ ਬੰਦਗੀ ਕਰਨਾ ਹੀ ਅਸਲ ਵਿੱਚ ਸਭ ਤੋਂ ਸਫਲ ਕਾਰਜ ਹੈ ਸਫਲ ਕੰਮ ਹੈ ਜੇਕਰ ਤੂੰ ਆਪਣੀ ਜ਼ਿੰਦਗੀ ਨੂੰ ਪ੍ਰਵਾਨ ਕਰਵਾਉਣਾ ਚਾਹੁੰਦਾ ਹੈ ਤੇ ਪਾਤਸ਼ਾਹ ਕਹਿਣ ਲੱਗੇ ਕਾਮ ਕ੍ਰੋਧ ਲੋਭ ਤਿਆਗ ਇਹ ਵਕਾਰ ਨੇ ਜਿਹੜੇ ਕਾਮ ਆ ਕ੍ਰੋਧ ਆ ਲੋਭ ਆ ਇਹਨਾਂ ਨੂੰ ਤਿਆਗ ਆਪਣੀ ਜ਼ਿੰਦਗੀ ਦੇ ਵਿੱਚੋਂ ਇਹ ਜਿੰਨਾ ਸਮਾਂ ਤੇਰੀ ਜ਼ਿੰਦਗੀ ਦੇ ਅੰਦਰ ਇਹ ਤਿੰਨੋਂ ਵਕਾਰ ਟਿਕੇ ਰਹਿਣਗੇ ਨਾ ਉਨਾ ਸਮਾਂ ਤੇਰਾ ਜਿਹੜਾ ਧਿਆਨ ਹੈ ਜਿਹੜੀ ਤੇਰੀ ਸੁਰਤ ਹੈ ਇਹ ਗੁਰੂ ਦੇ ਸ਼ਬਦ ਵਾਲੇ ਪਾਸੇ ਜਾਏਗੀ ਨਹੀਂ ਗੁਰੂ ਦੇ ਸ਼ਬਦ ਨੂੰ ਤੇਰੀ ਸੁਰਤ ਦੇ ਅੰਦਰ ਇਹਨੇ ਟਿਕਣ ਦੇਣਾ ਹੀ ਨਹੀਂ ਹੈ ਜਿੰਨਾ ਸਮਾਂ ਇਹ ਰਸ ਤੇਰੇ ਅੰਦਰ ਵਕਾਰ ਨੇ ਸ਼ਰੀ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾ ਸਾ ਸੰਗਤ ਇੱਕ ਸ਼ਬਦ ਆਉਂਦਾ ਹੈ ਪਾਤਸ਼ਾਹ ਕਹਿੰਦੇ ਰਸ ਸੋਇਣਾ ਰਸ ਰੂਪਾ ਕਾਮਨ ਰਸ ਪਰਮਲ ਕੀ ਬਾਸ ਰਸ ਘੋੜੇ ਰਸ ਸੇਜਾ ਮੰਦਰ ਰਸ ਮੀਠਾ ਰਸ ਮਾਸ ਅਗਲੀ ਪੰਕਤੀ ਜੀ ਕਹਿੰਦੇ ਏਤੇ ਰਸ ਸਰੀਰ ਕੇ ਤੂੰ ਆਪਣੇ ਸਰੀਰ ਨੂੰ ਐਨੇ ਰਸ ਲਾਏ ਹੋਏ ਐ ਕੈ ਘਟ ਨਾਮ ਨਿਵਾਸ ਰੱਬ ਦੇ ਨਾਮ ਵਾਸਤੇ ਤੇ ਤੇਰੇ ਅੰਦਰ ਜਗ੍ਹਾ ਹੀ ਕੋਈ ਨਹੀਂ ਬਚੀ ਤੂੰ ਰਾਸੀ ਐਨੇ ਲਾਈ ਬੈਠਾ ਰਸ ਸੋਏ ਨਾ ਰਸ ਰੂਪਾ ਕਾਮਨ ਰਸ ਪਰਮਲ ਕੀ ਵਾਸ ਰਸ ਘੋੜੇ ਰਸ ਸੇਜਾ ਮੰਦਰ ਰਸ ਮਿੱਠਾ ਰਸ ਮਾਸ ਇੰਨੇ ਰਸ ਤੇਰੇ ਸਰੀਰ ਨੂੰ ਚਿੰਬੜੇ ਹੋਏ ਆ ਰੱਬ ਦਾ ਨਾਮ ਤੇਰੇ ਅੰਦਰ ਆ ਕੇ ਟਿਕ ਜਾਏ ਉਹਦੇ ਲਈ ਤੇ ਤੂੰ ਜਗ੍ਹਾ ਹੀ ਨਹੀਂ ਬਣਾਈ ਛੱਡਿਆ ਹੀ ਕੁਝ ਨਹੀਂ ਤੋ ਪਾਤਸ਼ਾਹ ਕਹਿੰਦੇ ਕਾਮ ਕ੍ਰੋਧ ਲੋਭ ਤਿਆਗ ਮਨ ਸਿਮਰ ਗੋਬਿੰਦ ਨਾਮ ਇੱਕ ਵਾਰੀ ਸਾਰੇ ਕਿਰਪਾ ਕਰਿ ਉਪਸਾਧ ਸੰਗਤ ਮਨ ਸਿਮਰ ਗੋਬਿੰਦ ਨਾਮ ਤੂੰ ਆਪਣੇ ਮਨ ਕਰਕੇ ਨਾ ਉਸ ਗੋਬਿੰਦ ਅਕਾਲ ਪੁਰਖ ਦਾ ਨਾਮ ਜਪਿਆ ਕਰ ਉਹਦੀ ਬੰਦਗੀ ਕਰਿਆ ਕਰ ਰਸਨਾ ਦੇ ਨਾਲ ਉਹਨੂੰ ਜਪਿਆ ਕਰ ਰਸਨਾ ਦੇ ਨਾਲ ਵੀ ਜਪ ਫਿਰ ਆਪਣੇ ਹਿਰਦੇ ਤੋਂ ਆਪਣੇ ਸੁਰਤ ਤੋਂ ਜਪ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸਾਧ ਸੰਗਤ ਜੀ ਸੁਖਮਨੀ ਸਾਹਿਬ ਦੀ ਜਿਹੜੀ ਬਾਣੀ ਆਰੰਭ ਹੁੰਦੀ ਹੈ ਨਾ ਸੁਖਮਨੀ ਸਾਹਿਬ ਦੀ ਆਰੰਭਤਾ ਦੇ ਵਿੱਚ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਉਸ ਅਕਾਲ ਪੁਰਖ ਦਾ ਨਾਮ ਜਪਣ ਦਾ ਜਿਹੜਾ ਮਹੱਤਵ ਹੈ ਉਹ ਸਾਨੂੰ ਸਮਝਾਇਆ ਕਰੋ ਕਿਰਪਾ ਪਾਤਸ਼ਾਹ ਕਹਿਣ ਲਗੇ ਸਿਮਰੋ ਸਿਮਰ ਸਿਮਰ ਸੁਖ ਪਾਵੋ ਪਾਤਸ਼ਾਹ ਕਹਿਣ ਲਗੇ ਦੁਨੀਆਂ ਦੇ ਲੋਕੋ ਦੁਨੀਆ ਦੇ ਲੋਕ ਸਵਾਲ ਕਰਦੇ ਨੇ ਕਿ ਹਾੜ ਦਾ ਮਹੀਨਾ 33 ਤਵੀ ਹੈ ਉਸ 33 ਤਵੀ ਤੇ ਬੈਠ ਕੇ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਬੜੇ ਅਡੋਲ ਹੋ ਕੇ ਚੌਂਕੜਾ ਮਾਰ ਕੇ ਬੈਠੇ ਹੋਏ ਦੁਨੀਆ ਦੇ ਲੋਕ ਸਵਾਲ ਕਰਦੇ ਆ ਹਾੜ ਦਾ ਮਹੀਨਾ ਹੈ ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ ਅੱਗੋਂ ਉਬਲਦੇ ਪਾਣੀ ਦੀ ਦੇਗ ਹੈ ਦੇਗ ਭਰੀ ਹੋਈ ਆ ਉਬਲਦੇ ਪਾਣੀ ਦੇ ਨਾਲ ਗੁਰੂ ਅਰਜਨ ਸਿੰਘ ਮਹਾਰਾਜ ਉਸ ਉਬਲਦੇ ਪਾਣੀ ਦੀ ਦੇਗ ਵਿੱਚ ਵੀ ਸਾਧ ਸੰਗਤ ਜੀ ਅਡੋਲ ਹੋ ਕੇ ਚੌਂਕੜਾ ਮਾਰ ਕੇ ਬਹਿ ਗਏ ਹਾਰ ਦਾ ਮਹੀਨਾ ਹੈ ਗਰਮੀ ਬੜੀ ਜ਼ਿਆਦਾ ਹੈ ਰੇਤ ਬੜਾ ਗਰਮ ਹੈ ਦੇ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਤਣ ਤੇ ਪਾਇਆ ਜਾ ਰਿਹਾ ਗੁਰੂ ਅਰਜਨ ਸਾਹਿਬ ਮਹਾਰਾਜ ਫੇਰ ਵੀ ਅਡੋਲ ਨੇ ਅੰਦਰ ਇੰਨਾ ਸ਼ਾਂਤ ਹੈ ਅੰਦਰ ਇੰਨਾ ਸੁਖੀ ਹੈ ਕਿ ਉੱਬਲਦਾ ਪਾਣੀ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਡਲਾ ਨਹੀਂ ਰਿਹਾ ਗਰਮ ਤਵੀ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਦਲਾ ਨਹੀਂ ਰਹੀ ਸਾਹ ਸੰਗਤ ਗਰਮ ਰੇਤ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਦਲਾ ਨਹੀਂ ਰਹੀ ਇਹਦਾ ਕਾਰਨ ਕੀ ਹੈ ਕਿਉਂਕਿ ਪਾਤਸ਼ਾਹ ਕਹਿੰਦੇ ਸਿਮਰ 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 ਸੁਖ ਪਾਵੋ ਮੈਂ ਉਸ ਅਕਾਲ ਪੁਰਖ ਦੀ ਬੰਦਗੀ ਕਰਕੇ ਉਹਦਾ ਸਿਮਰਨ ਕਰਕੇ ਉਹਦਾ ਨਾਮ ਜਪ ਕੇ ਮੈਂ ਆਪਣੇ ਅੰਦਰ ਨੂੰ ਇੱਕ ਸਕੂਨ ਦਿੱਤਾ ਹੋਇਆ ਸੁਖ ਦਿੱਤਾ ਹੋਇਆ ਤੇ ਗੁਰੂ ਪਿਆਰਿਓ ਇੱਕ ਬਚਨ ਤੁਹਾਡੇ ਚੇਤੇ ਹੋਏਗਾ ਜੇਕਰ ਉਸ ਮਾਲਕ ਦੀ ਬੰਦਗੀ ਕਰਦਿਆਂ ਸਾਡਾ ਮਨ ਚੜ੍ਹਦੀ ਕਲਾ ਦੇ ਵਿੱਚ ਹੈ ਨਾ ਉਸ ਅਕਾਲ ਪੁਰਖ ਦਾ ਸਿਮਰਨ ਕਰਦਿਆਂ ਬੰਦਗੀ ਕਰਦਿਆਂ ਸਾਡਾ ਮਨ ਚੜ੍ਹਦੀ ਕਲਾ ਦੇ ਵਿੱਚ ਹੋ ਗਿਆ ਮਨ ਸਾਡਾ ਅਡੋਲ ਹੋ ਗਿਆ ਇਸ ਸਰੀਰ ਦਾ ਦੁੱਖ ਤੁਹਾਨੂੰ ਡਰਾ ਨਹੀਂ ਸਕਦਾ ਇਹ ਗੱਲ ਪੱਲੇ ਬੰਨ ਲਓ। ਗੁਰੂ ਸਾਹਿਬ ਦਾ ਬਚਨ ਹੁੰਦਾ ਹੈ। ਪਾਤਸ਼ਾਹ ਕਹਿੰਦੇ ਮਨ ਨਾ ਡਿਗੈ ਸਾਰੇ ਕਿਰਪਾ ਕਰਿ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ ਪੜੋ ਸਾਰੇ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ ਤੇਰਾ ਮਨ ਨਾ ਡਿਗੇ। ਤੇ ਤੇਰਾ ਜਿਹੜਾ ਤਾਣਾ ਹੈ ਤਣ ਦੀ ਬਿਮਾਰੀ ਹੈ ਤਣ ਦਾ ਕੋਈ ਰੋਗ ਹੈ ਇਹ ਤੈਨੂੰ ਡਰਾ ਨਹੀਂ ਸਕਦਾ ਪਾਸ਼ਾ ਕਹਿੰਦੇ ਮਨ ਨਾ ਡਗੈ ਮਨ ਚੜ੍ਹ ਦੀ ਕਲਾ ਦੇ ਵਿੱਚ ਰਵੇ ਇੱਕ ਉਦਾਹਰਨ ਮੈਂ ਪਹਿਲਾਂ ਵੀ ਬਹੁਤ ਵਾਰ ਦਿੱਤੀ ਹੈ ਜਦੋਂ ਕਰੋਨਾ ਹੋਇਆ ਸੀ ਨਾ ਗੁਰੂ ਪਿਆਰਿਓ ਕਰੋਨਾ ਹੋਇਆ ਸੀ ਜਿਹੜੇ ਮਨੁੱਖ ਕਰੋਨਾ ਦਾ ਨਾਮ ਸੁਣ ਕੇ ਬਿਮਾਰੀ ਦਾ ਨਾਮ ਸੁਣ ਕੇ ਡੈਲ ਗਏ ਡਰ ਗਏ ਉਹ ਜਿਵੇਂ ਜਿਵੇਂ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਦਾਖਲ ਕਰਾਇਆ ਨਾ ਉਹਨਾਂ ਨੂੰ ਹਾਰਟ ਅਟੈਕ ਹੁੰਦਾ ਗਿਆ ਮੌਤ ਹੁੰਦੀ ਗਈ ਜਿਹੜੇ ਲੋਕ ਘਰਾਂ ਦੇ ਵਿੱਚ ਰਹੇ ਰੋਜ਼ਾਨਾ ਦੀ ਰੁਟੀਨ ਦੀ ਜ਼ਿੰਦਗੀ ਜਿਉਂਦੇ ਰਹੇ ਉਹ ਚੜ੍ਹਦੀ ਕਲਾ ਦੇ ਵਿੱਚ ਰਹੇ ਡੈਥ ਦੀ ਰੇਟ ਜਿਹੜੀ ਰੇਸ਼ਿਓ ਹੁੰਦੀ ਹੈ ਨਾ ਮੌਤਾਂ ਦੀ ਦਰ ਹੁੰਦੀ ਹੈ ਉਹ ਕਢਵਾ ਕੇ ਵੇਖ ਲੋ ਹਸਪੀਟਲ ਦੇ ਵਿੱਚ ਜਾ ਕੇ ਦਾਖਲ ਹੋਣ ਵਾਲਿਆਂ ਦੀ ਮੌਤ ਦਰ ਜ਼ਿਆਦਾ ਜਿਹੜੇ ਘਰਾਂ ਦੇ ਵਿੱਚ ਸੁਧਾਰਨ ਤੌਰ ਤੇ ਜ਼ਿੰਦਗੀ ਜਿਉਂਦੇ ਰਹੇ ਸਾਦਾ ਖਾਣਾ ਪੀਣਾ ਉਦਾਂ ਹੀ ਰੱਖਿਆ ਭਾਵ ਪਰਹੇਜ਼ ਰੱਖਦੇ ਰਹੇ ਤੇ ਉਹਨਾਂ ਦੀ ਜਿਹੜੀ ਮੌਤ ਦਰ ਉਹ ਬਹੁਤ ਘੱਟ ਹੈ ਨਾ ਮਾਤਰਾ ਦਰਿਆ ਹੋਇਆ ਬੰਦਾ ਗੁਰੂ ਪਿਆਰੋ ਡਰਾ ਨਾ ਜਿਹੜਾ ਸਾਡੇ ਤਨ ਨੂੰ ਹੋਰ ਵੀ ਰੋਗ ਪੈਦਾ ਕਰ ਦਿੰਦਾ ਤੋ ਕਹਿਣ ਦਾ ਭਾਵ ਸ਼ਰੀਰ ਤੇ ਇਹਦਾ ਮਤਲਬ ਮੈਂ ਇੱਕ ਬੇਨਤੀ ਹੋਰ ਕਰਾਂ ਸਿਮਰਨ ਕਰਨ ਦਾ ਮਤਲਬ ਗੁਰੂ ਪਿਆਰਿਓ ਅਸੀਂ ਇਹ ਵੀ ਨਹੀਂ ਸਮਝ ਲੈਣਾ ਕਿ ਸਾਡੇ ਸਰੀਰ ਨੂੰ ਕੋਈ ਰੋਗ ਨਹੀਂ ਲੱਗਦਾ ਇਹ ਬਾਬਿਆਂ ਦਾ ਝੂਠਾ ਕੀਤਾ ਹੋਇਆ ਪ੍ਰਚਾਰ ਹੈ ਹਾਂ ਜਦੋਂ ਕੋਈ ਸਾਡੇ ਤਨ ਨੂੰ ਰੋਗ ਲੱਗਦਾ ਕੋਈ ਬਿਮਾਰੀ ਆਉਂਦੀ ਹੈ ਕੋਈ ਕਸ਼ਟ ਆਉਂਦਾ ਜਿੱਥੇ ਅਸੀਂ ਡਾਕਟਰਾਂ ਤੋਂ ਵੈਦ ਤੋਂ ਹਕੀਮਾਂ ਤੋਂ ਦਵਾਈ ਲੈਣੀ ਹੈ ਉੱਥੇ ਅਰਦਾਸ ਕਰਨੀ ਹੈ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਗੁਰੂ ਦੇ ਦਰ ਤੇ ਕੀਤੀ ਹੋਈ ਅਰਦਾਸ ਤੇ ਦੂਜੇ ਬੰਨੇ ਡਾਕਟਰ ਤੋਂ ਵੈਦ ਤੋਂ ਹਕੀਮ ਤੋਂ ਲਈ ਹੋਈ ਦਵਾਈ ਇਹਦਾ ਫਰਕ ਕੀ ਪੈਂਦਾ ਜਦੋਂ ਅਸੀਂ ਗੁਰੂ ਦੇ ਦਰ ਤੇ ਅਰਦਾਸ ਕਰਾਂਗੇ ਮਨ ਚੜ੍ਹ ਦੀ ਕਲਾ ਦੇ ਵਿੱਚ ਆਉਂਦਾ ਹੈ ਪ੍ਰੇਮੇ ਕੋੜੀ ਨਵੇਲੇ ਆਪਾਂ ਸਾਖੀ ਸਾਂਝੀ ਕੀਤੀ ਸੀ ਨਾ ਕਿ ਗੁਰੂ ਅਮਰਦਾਸ ਮਹਾਰਾਜ ਦੇ ਕੋਲ ਜਦੋਂ ਪਹੁੰਚਦੇ ਆ ਪ੍ਰੇਮਾ ਕੋੜੀ ਤੇ ਉੱਥੇ ਜਾ ਕੇ ਗੁਰੂ ਅਮਰਦਾਸ ਮਹਾਰਾਜ ਨੇ ਤਿੰਨ ਡਿਊਟੀਆਂ ਲਾਈਆਂ ਸੀ ਸੰਗਤ ਦੀਆਂ ਇੱਕ ਡਿਊਟੀ ਲਈ ਸੀ ਲਾਲੋ ਵੈਦ ਦੀ ਕਿ ਤੂੰ ਪ੍ਰੇਮੇ ਕੋੜੀ ਦੀ ਦਵਾਈ ਦਾ ਪ੍ਰਬੰਧ ਕਰਨਾ ਹੈ। ਕੁਝ ਸਿੱਖਾਂ ਦੀ ਡਿਊਟੀ ਲਈ ਸੀ ਕਿ ਸਵੇਰੇ ਸ਼ਾਮ ਇਹਨੂੰ ਗੁਰਬਾਣੀ ਕੰਠ ਕਰਵਾਉਣੀ ਹੈ। ਇਹਦੇ ਕੋਲੇ ਗੁਰਬਾਣੀ ਦਾ ਜਾਪ ਜਪਣਾ ਹੈ। ਤੇ ਕੁਝ ਸਿੱਖਾਂ ਦੀ ਡਿਊਟੀ ਲਈ ਸੀ ਕਿ ਇਹਦੀ ਖੁਰਾਕ ਦਾ ਪ੍ਰਬੰਧ ਕਰਨਾ ਹੈ। ਵਧੀਆ ਤਕੜੀ, ਚੰਗੇ ਪੌਸ਼ਟਿਕ ਆਹਾਰ ਵਾਲੀ ਖੁਰਾਕ ਇਹਨੂੰ ਦੇਣੀ ਹੈ। ਜਦੋਂ ਤਿੰਨੋਂ ਚੀਜ਼ਾਂ ਤੁਸੀਂ ਦਿਓਗੇ ਨਾ ਤੇ ਪ੍ਰੇਮਾ ਕੋੜੀ ਕੁਝ ਦਿਨਾਂ ਦੇ ਵਿੱਚ ਚੜ੍ਹਦੀ ਕਲਾ ਵਾਲਾ ਹੋ ਗਿਆ ਸੀ ਸਾਧ ਸੰਗਤ। ਤਣ ਗੁਰੂ ਦਾ ਸਿਮਰਨ ਕਰਨ ਵੇਲੇ ਪ੍ਰਮਾਤਮਾ ਦੀ ਬੰਦਗੀ ਕਰਨ ਵੇਲੇ ਜਾਂ ਗੁਰੂ ਦੇ ਦਰ ਤੇ ਤੁਸੀਂ ਹਰ ਰੋਜ਼ ਹਾਜ਼ਰੀ ਭਰਦੇ ਹੋ ਇਹ ਮਤ ਆਪਣੀ ਸੁਰਤ ਵਿੱਚ ਖਿਆਲ ਰੱਖਿਓ ਕਿ ਸ਼ਾਇਦ ਗੁਰੂ ਘਰ ਜਾਣ ਵਾਲੇ ਮਨੁੱਖ ਨੂੰ ਕਦੇ ਕੋਈ ਤਨ ਦਾ ਰੋਗ ਨਹੀਂ ਲੱਗਦਾ ਬਿਮਾਰੀਆਂ ਲੱਗ ਸਕਦੀਆਂ ਨੇ ਇਹ ਨਾਰਮਲ ਗੱਲ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਖੁਦ ਨੂੰ ਚੇਚਕ ਦੀ ਬਿਮਾਰੀ ਹੋਈ ਹੈ ਪਿਆਰਿਓ ਅਸੀਂ ਏਦਾਂ ਦੀ ਕਰਾਮਾਤੀ ਵਿਚਾਰਧਾਰਾ ਨੂੰ ਗ੍ਰਹਿਣ ਨਹੀਂ ਕਰਨਾ ਗੁਰੂ ਦੇ ਹੁਕਮ ਵਿੱਚ ਚੱਲਣਾ ਹੈ ਸਰੀਰਕ ਤੌਰ ਤੇ ਬਿਮਾਰੀ ਆ ਸਕਦੀ ਹੈ ਪਰ ਜੇਕਰ ਉਸ ਮਾਲਕ ਦੀ ਬੰਦਗੀ ਕਰਦਿਆਂ ਸਾਡੀ ਸੁਰਤ ਚੜ੍ਹਦੀ ਕਲਾ ਦੇ ਵਿੱਚ ਹੈ ਨਾ ਤੇ ਉਹ ਤਣ ਦੀ ਬਿਮਾਰੀ ਸਾਡੇ ਮਨ ਨੂੰ ਡਲਾ ਨਹੀਂ ਸਕਦੀ ਇਸ ਸਿਧਾਂਤ ਨੂੰ ਸਮਝਣ ਦਾ ਯਤਨ ਕਰਨਾ ਹੈ ਮਨ ਚੜ੍ਹਦੀ ਕਲਾ ਵਿੱਚ ਰਹੇਗਾ ਤੇ ਗੁਰੂ ਸਾਹਿਬ ਨੇ ਬਾਣੀ ਵਿੱਚ ਇੱਥੋਂ ਤੱਕ ਵੀ ਲਿਖਿਆ ਗੁਰੂ ਪਿਆਰਿਓ ਕਿ ਜੇ ਮਨ ਚੜ੍ਹਦੀ ਕਲਾ ਵਿੱਚ ਹੋਏਗਾ ਨਾ ਤੇ ਤਨ ਦੀ ਬਿਮਾਰੀ ਵੀ ਬਹੁਤ ਜਲਦੀ ਠੀਕ ਹੋ ਜਾਂਦੀ ਹੈ ਤਨ ਵੀ ਚੜ੍ਹਦੀ ਕਲਾ ਦੇ ਵਿੱਚ ਹੋ ਜਾਂਦਾ ਹੈ ਹੁਣ ਗੱਲ ਤੇ ਸਾਰੀ ਮਨ ਤੇ ਆ ਕੇ ਖੜੋਂਦੀ ਹੈ ਇਸ ਕਰਕੇ ਪਾਤਸ਼ਾਹ ਕਹਿਣ ਲੱਗੇ ਸਿਮਰੋਂ ਸਿਮਰ ਸਿਮਰ ਸੁਖ ਪਾਵੋ ਕਾਲ ਕਲੇਸ਼ ਪੜੋ ਸਾਰੇ ਕਾਲ ਕਲੇਸ਼ ਤਨ ਮਾਹੇ ਮਿਟਾਵਾਂ ਵੇਖੋ ਹੁਣ ਗੁਰੂ ਸਾਹਿਬ ਨੇ ਇੱਥੇ ਤਨ ਦੀ ਗੱਲ ਕੀਤੀ ਹੈ ਸ਼ਰੀਰ ਦੀ ਗੱਲ ਕੀਤੀ ਹੈ ਕਹਿੰਦੇ ਕਾਲ ਕਲੇਸ਼ ਤਨ ਮਾਹੇ ਮਿਟਾਵਾਂ ਜਦੋਂ ਮੈਂ ਉਸ ਮਾਲਕ ਦੀ ਬੰਦਗੀ ਕਰਦਾ ਨਾ ਇਸ ਤਨ ਦੇ ਵਿੱਚੋਂ ਇਸ ਸ਼ਰੀਰ ਦੇ ਵਿੱਚੋਂ ਜਿੰਨੇ ਵੀ ਕਲੇਸ਼ ਹੈ ਲੜਾਈ ਹੈ ਝਗੜਾ ਹੈ ਈਰਖਾ ਉਹ ਸਾਰਾ ਕੁਝ ਮਰ ਜਾਂਦਾ ਕਿਉਂ ਕਿਉਂਕਿ ਮੇਰਾ ਮਨ ਉਸ ਅਕਾਲ ਪੁਰਖ ਦੀ ਜਿਹੜੀ ਜੋਤ ਹੈ ਉਹਨੂੰ ਸਾਰਿਆਂ ਦੇ ਵਿੱਚ ਵੇਖਣਾ ਪਸੰਦ ਕਰ ਲੈਂਦਾ ਮੇਰੇ ਮਨ ਨੇ ਇਹ ਗੱਲ ਨੂੰ ਕਬੂਲ ਕਰ ਲਿਆ ਈਰਖਾ ਕਿਸ ਗੱਲ ਦੀ ਕਰਨੀ ਲੜਾਈ ਕਿਸ ਗੱਲ ਦੀ ਕਰਨੀ ਝਗੜਾ ਕਿਸ ਗੱਲ ਦਾ ਕਰਨਾ ਕਿਸੇ ਨੂੰ ਮਾਰਾ ਕਿਸ ਗੱਲ ਤੋਂ ਕਹਿਣਾ ਕਿਉਂਕਿ ਸਾਰਿਆਂ ਦੇ ਅੰਦਰ ਉਸ ਮਾਲਕ ਦੀ ਜੋਤ ਹੈ ਗੁਰੂ ਪਿਆਰਿਓ ਅਸੀਂ ਜਦੋਂ ਕਿਸੇ ਨੂੰ ਮਾੜਾ ਬੋਲਦੇ ਆਂ ਬੁਰਾ ਬੋਲਦੇ ਆਂ ਤੇ ਉਹਦੇ ਅੰਦਰ ਵੀ ਤੇ ਜੋਤ ਇੱਕ ਰੱਬ ਦੀ ਆ ਹਾਂ ਕਿਸੇ ਮਨੁੱਖ ਦੁਆਰਾ ਕੀਤੇ ਜਾ ਰਹੇ ਮਾੜੇ ਕੰਮ ਦਾ ਵਿਰੋਧ ਕਰਨਾ ਸਾਡਾ ਫਰਜ਼ ਬਣਦਾ ਪਰ ਕਿਸੇ ਮਨੁੱਖ ਨੂੰ ਮਾੜਾ ਕਹਿਣਾ ਸਾਡਾ ਫਰਜ਼ ਨਹੀਂ ਹੈ ਗੁਰੂ ਪਿਆਰਿਓ ਇਹ ਨਿੰਦਿਆ ਹੋ ਜਾਂਦੀ ਹੈ ਪੂਰੇ ਸੰਪੂਰਨ ਕਿਸੇ ਮਨੁੱਖ ਨੂੰ ਮੁੱਢੋਂ ਹੀ ਤਿਆਗ ਦੇਣਾ ਵੀ ਇਹਦੇ ਵਿੱਚ ਤੇ ਕੋਈ ਗੋਣੀ ਨਹੀਂ ਹੈ ਨਹੀਂ ਰੱਬ ਦਾ ਜੀ ਹੈ ਗੁਣ ਉਹਦੇ ਵਿੱਚ ਕੋਈ ਜ਼ਰੂਰ ਹੋਏਗਾ ਪਰ ਕਿਸੇ ਮਨੁੱਖ ਦਾ ਕੀਤਾ ਜਾ ਰਿਹਾ ਮਾੜਾ ਕਰਮ ਉਹਦਾ ਵਿਰੋਧ ਕਰਨਾ ਬਣਦਾ ਹਾਂ ਚੰਗਾ ਕਰਮ ਸਾਡਾ ਦੁਸ਼ਮਣ ਵੀ ਕਰੇ ਉਹਦੀ ਵੀ ਤਾਰੀਫ ਕਰਨੀ ਬਣਦੀ ਹੈ ਬਹੁਤ ਪਿਆਰੋ ਸਿੱਖ ਸਿੱਖ ਦੇ ਅੰਦਰਲੀ ਭਾਵਨਾ ਇਹ ਹੋਣੀ ਚਾਹੀਦੀ ਹੈ ਤੋ ਜਦੋਂ ਮਨ ਸਾਡਾ ਗੁਰੂ ਦੇ ਚਰਨਾਂ ਵਿੱਚ ਟਿਕੇਗਾ ਨਾ ਤੇ ਪਾਤਸ਼ਾਹ ਕਹਿੰਦੇ ਤੇਰੇ ਤਨ ਦੇ ਕਲੇਸ਼ ਲੜਾਈ ਝਗੜੇ ਵੀ ਖਤਮ ਹੋਣਗੇ ਬਿਮਾਰੀਆਂ ਵੀ ਖਤਮ ਹੋਣਗੀਆਂ ਦੁੱਖ ਰੋਗ ਸੰਤਾਪ ਉਤਰੇ ਪੜੋ ਸਾਰੇ ਸੁਣੀ ਸੱਚੀ ਬਾਣੀ ਸੁਣਨ ਦੇ ਨਾਲ ਤੇਰਾ ਮਨ ਸਟੇਬਲ ਹੋਏਗਾ ਸ਼ਾਂਤ ਹੋਏਗਾ ਇੱਕ ਟਿਕਾ ਦੇ ਵਿੱਚ ਆਏਗਾ ਜਦੋਂ ਮਨ ਟਿਕਾ ਦੇ ਵਿੱਚ ਆਏਗਾ ਤੇ ਤਣ ਦੇ ਰੋਗ ਵੀ ਗੁਰੂ ਪਿਆਰਿਓ ਖਤਮ ਹੋ ਜਾਂਦੇ ਆ ਤੁਸੀਂ ਵੇਖੋ ਉਹ ਮਰੀਜ਼ ਕਦੇ ਠੀਕ ਨਹੀਂ ਹੁੰਦਾ ਗੁਰੂ ਪਿਆਰਿਓ ਜਿਹੜਾ ਮਰੀਜ਼ ਅੱਜ ਇੱਕ ਡਾਕਟਰ ਕੋਲੇ ਗਿਆ ਉਹਦੇ ਤੋਂ ਕੁਝ ਦਵਾਈ ਲਿਆਇਆ ਦੋ ਦਿਨਾਂ ਬਾਅਦ ਦਵਾਈ ਸੁੱਟੀ ਤੀਜੇ ਕੋਲੇ ਚਲਿਆ ਗਿਆ ਤੀਜੇ ਤੋਂ ਤਿੰਨ ਦਿਨ ਦਵਾਈ ਖਾਧੀ ਚੌਥੇ ਕੋਲੇ ਚਲਿਆ ਗਿਆ ਭਾਵ ਉਹ ਆਪਣੇ ਸਰੀਰ ਨੂੰ ਰੋਗ ਵਧਾ ਰਿਹਾ ਕਿਉਂ ਕਿਉਂਕਿ ਉਹਦੇ ਅੰਦਰ ਝਟਕਣਾ ਹੈ ਉਦੇ ਅੰਦਰ ਬਹੁਤ ਛੇਤੀ ਠੀਕ ਹੋਣ ਦੀ ਚਾਹਨਾ ਨਹੀਂ ਗੁਰੂ ਦੇ ਦਰ ਤੇ ਆਉਣ ਵਾਲੇ ਬੰਦੇ ਦੇ ਅੰਦਰ ਇੱਕ ਸਹਜ ਆਉਂਦਾ ਹੈ ਇੱਕ ਟਿਕਾ ਆਉਂਦਾ ਹੈ ਉਹ ਸਹਜ ਉਹ ਟਿਕਾ ਹੀ ਗੁਰੂ ਪਿਆਰਿਓ ਸਾਡੇ ਮਨ ਤੇ ਸਾਡੇ ਤਣ ਦੇ ਰੋਗ ਨੂੰ ਦੂਰ ਕਰਦਾ ਹੈ ਤੇ ਅੱਜ ਅਸੀਂ ਝਾਤ ਮਾਰ ਲੱਗੇ ਜਿੰਨੀ ਵੀ ਸੰਗਤ ਆਪਾਂ ਹਰ ਰੋਜ਼ ਗੁਰੂ ਸਾਹਿਬ ਦੀ ਗੋਦ ਅੰਦਰ ਆ ਕੇ ਬੈਠਦੇ ਆ ਨਾ ਨਾਲ ਨਾਲ ਆਪਣੇ ਅੰਦਰ ਝਾਤ ਵੀ ਮਾਰਿਆ ਕਰੋ ਗੁਰਮਖੋ ਕਿ ਮੇਰੀ ਜ਼ਿੰਦਗੀ ਚ ਸਹਜ ਆ ਗਿਆ ਹੈ ਮੇਰੀ ਜ਼ਿੰਦਗੀ ਚ ਟਿਕਾ ਬਣ ਰਿਹਾ ਥੋੜਾ ਬਹੁਤਾ ਕੋਈ ਮੇਰੀ ਜ਼ਿੰਦਗੀ ਦੇ ਅੰਦਰ ਖੇੜਾ ਆ ਰਿਹਾ ਖੁਸ਼ੀ ਆ ਰਹੀ ਹੈ ਆਨੰਦ ਬਣ ਰਿਹਾ ਇਹ ਥੋੜੀ ਥੋੜੀ ਅਸੀਂ ਆਪਣੇ ਆਪ ਦੀ ਹਰ ਰੋਜ਼ ਖੋਜ ਕਰਿਆ ਕਰਗੇ ਤੇ ਪਾਤਸ਼ਾਹ ਕਹਿੰਦੇ ਬੰਦੇ ਖੋਜ ਦਿਲ ਹਰ ਰੋਜ਼ ਹਰ ਰੋਜ਼ ਆਪਣੇ ਆਪ ਦੀ ਖੋਜ ਕਰਿਆ ਕਰ ਨਾ ਫੇਰ ਪਰੇਸ਼ਾਨੀ ਮਾਹੀ ਤੈਨੂੰ ਪਰੇਸ਼ਾਨੀ ਨਹੀਂ ਕੋਈ ਆਵੇਗੀ ਜਦੋਂ ਤੂੰ ਆਪਣੇ ਆਪ ਦੀ ਖੋਜ ਕਰੇਗਾ ਤੋ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲਗੇ ਸਿਮਰੋਂ ਸਿਮਰ ਸਿਮਰ ਸੁਖ ਪਾਵੋ ਕਲ ਕਲੇਸ਼ ਤਨ ਮਾਹੀ ਮਿਟਾਵੋ ਬੜੋ ਸਾਰੇ ਸਿਮਰੋਂ ਜਾਸ ਬੇਸ਼ੰਬਰ ਏਕੈ ਸਿਮਰੋ ਮੈਂ ਉਸ ਨੂੰ ਸਿਮਰਦਾ ਹਾਂ ਉਸ ਦਾ ਧਿਆਨ ਧਰਦਾ ਹਾਂ ਕਿਸ ਦਾ ਸਿਮਰਉ ਜਾਸ ਵਿਸੰਬਰ ਏਕ ਹੈ विश्व ਦਾ ਜਿਹੜਾ ਪਾਲਕ ਹੈ ਸਮੂਰੀ ਸਮੁੱਚੀ ਕਾਇਨਾਤ ਦਾ ਜਿਹੜਾ ਕਰਤਾ ਹੈ ਇੱਕ ਅਕਾਲ ਪੁਰਖ ਹੈ ਨਾ ਨਾਮ ਜਪਤ ਅਗਨਤ ਅਨੇਕ ਹੈ ਜਿਹਦਾ ਨਾਮ ਅਨੇਕਾ ਛਡੋ ਅਗਨਤ ਭਾਵ ਉਸ ਅਕਾਲ ਪੁਰਖ ਦੀ ਬੰਦਗੀ ਕਰਨ ਵਾਲਿਆਂ ਦੀ ਜੇ ਗਿਣਤੀ ਕਰਨ ਲੱਗ ਪਈਏ ਨਾ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਤੇ ਕਹਿੰਦੇ ਫਿਰ ਇੰਜ ਪ੍ਰਤੀਤ ਹੁੰਦਾ ਵੀ ਗਿਣਤੀ ਕੀਤੀ ਨਹੀਂ ਜਾ ਸਕਦੀ ਸਾਰੀ ਦੁਨਾਈ ਉਹਦਾ ਨਾਮ ਜਪਦੀ ਪਈ ਹੈ ਗੁਰੂ ਪਿਆਰਿਓ ਇੱਥੇ ਇੱਕ ਬੇਨਤੀ ਕਰ ਆਪਾਂ ਸਮਾਪਤੀ ਕਰੀਏ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਾਮ ਜਪਤ ਅਗਨਤ ਅਨੇਕ ਹੈ ਅਨੇਕਾ ਲੋਕ ਗਿਣਤੀ ਤੋਂ ਬਾਹਰ ਆਏ ਜਿਹੜੇ ਉਸ ਮਾਲਕ ਦੀ ਬੰਦਗੀ ਕਰਦੇ ਆ ਤੇ ਕਿਤੇ ਗੁਰੂ ਸਾਹਿਬ ਇਹ ਵੀ ਕਹਿੰਦੇ ਆ ਨਾਨਕ ਕੋਟਨ ਮੈਂ ਕੋਉ ਨਾਰਾਇਣ ਜਿਹੇ ਚੀਤ ਕਰੋ ਸਾਰੇ ਕਿਰਪਾ ਨਾਨਕ ਕੋਟਨ ਮੈਂ ਕੋਉ ਕਰੋੜਾਂ ਦੇ ਵਿੱਚੋਂ ਕੋਈ ਵਿਰਲਾ ਹੀ ਹੈ ਨਾਰਾਇਣ ਜਿਹੇ ਚੀਤ ਜਿਹੜਾ ਉਸ ਮਾਲਕ ਨੂੰ ਸਿਮਰਦਾ ਹੈ ਗੁਰੂ ਪਿਆਰਿਓ ਸਮਝਣ ਦਾ ਤਰੀਕਾ ਇੱਕ ਦੋ ਪੱਖ ਨੇ ਗੁਰਬਾਣੀ ਦੇ ਵਿੱਚ ਦੋ ਪੱਕ ਇੱਕ ਵਾਰ ਤੇ ਜਿਵੇਂ ਆਪਾਂ ਉਹ ਪੰਕਤੀ ਪੜ੍ਹਦੇ ਆ ਨਾ ਵੀ ਤੂੰ ਹਮੇਸ਼ਾ ਹੀ ਆਪਣੇ ਆਪ ਨੂੰ ਇਹ ਸਮਝਣਾ ਵੀ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ ਜਿਨ ਐਸਾ ਕਰ ਬੂਜਿਆ ਮੀਤ ਹਮਾਰਾ ਸੋਏ ਵੀ ਸਾਰਿਆਂ ਤੋਂ ਭਾਈ ਮੈਂ ਮਾੜਾਂ ਜਦੋਂ ਤੂੰ ਇਸ ਨਜ਼ਰ ਦੇ ਨਾਲ ਵੇਖੇਗਾ ਤੇ ਤੈਨੂੰ ਇਉਂ ਲੱਗੇਗਾ ਇਹ ਤੇ ਸਾਰਾ ਨਗਰ ਹੀ ਰੱਬ ਦਾ ਨਾਮ ਜਪਦਾ ਪਿਆ ਇੱਕ ਤੂੰ ਹੀ ਐ ਜਿਹੜਾ ਕਦੇ ਗੁਰੂ ਦੇ ਨੇੜੇ ਨਹੀਂ ਹੋਇਆ ਭਾਵ ਆਪਣੇ ਅੰਦਰ ਹਉਮੈ ਵਾਲੀ ਭਾਵਨਾ ਨੂੰ ਮਾਰ ਕੇ ਰੱਖਣਾ ਕਿਤੇ ਤੇਰੇ ਅੰਦਰ ਇਸ ਗੱਲ ਦਾ ਹੰਕਾਰ ਨਾ ਆ ਜਾਏ ਕਿ ਸਾਰਾ ਪਿੰਡ ਹੀ ਗੁਰਦੁਆਰਾ ਸਾਹਿਬ ਨਹੀਂ ਹੁੰਦਾ ਮੈਂ ਇਕੱਲਾ ਹੀ ਹਾਂ ਮੈਂ ਇਤਨੇ ਮਕਰਦਾ ਮੈਂ ਸੰਗਤ ਵਿੱਚ ਆ ਕੇ ਬੈਠਦਾ ਭਾਵ ਸਾਰਾ ਨਗਰ ਹੀ ਮਾਲਕ ਦੀ ਬੰਦਗੀ ਕਰਦਾ ਭਾਈ ਹਰ ਇੱਕ ਮਨੁੱਖ ਰੱਬ ਦਾ ਨਾਮ ਜਪਦਾ ਇੱਕ ਮੈਂ ਵਕਾਰੀ ਬੰਦਾ ਜਿਹਦੇ ਤੋਂ ਕਦੇ ਗੁਰੂ ਦੀ ਸੰਗਤ ਨਹੀਂ ਹੁੰਦੀ ਭਾਵ ਤੇ ਆਪਣੇ ਅੰਦਰੋਂ ਹਉਮੈ ਭਾਵ ਮਾਰ ਕੇ ਰੱਖਣਾ ਬੋਲੋ ਸਤਨਾਮ ਇਹ ਭਾਵ ਹੈ ਇਸ ਭਾਵ ਨੂੰ ਸਮਝਣ ਦਾ ਯਤਨ ਕਰਨਾ ਤੇ ਕੋਟਨ ਮੇ ਕੋ ਨਾਰਾਇਣ ਜਿਹ ਚੀਤ ਇਹਦਾ ਭਾਵ ਸਮਝਿਓ ਵੀ ਗੁਰੂ ਦੀ ਮਤ ਤੋਂ ਗੁਰੂ ਤੋਂ ਮਤ ਲੈ ਕੇ ਰੱਬ ਦਾ ਨਾਮ ਜਪਣ ਵਾਲੇ ਬਿਰਨੇ ਹੈ ਉਦਾਂ ਰੱਬ ਦੀ ਬੰਦਗੀ ਸਾਰੇ ਕਰਦੇ ਆ ਤੋ ਇਸ ਕਰਕੇ ਗੁਰਬਾਣੀ ਦੀ ਜਿਵੇਂ ਜਿਵੇਂ ਵਿਚਾਰ ਕਰਾਂਗੇ ਨਾ ਬੜੇ ਗੁਰਬਾਣੀ ਦੇ ਸਿਧਾਂਤ ਸਪਸ਼ਟ ਹੁੰਦੇ ਆ ਪਾਤਸ਼ਾਹ ਕਹਿਣ ਲੱਗੇ ਨਾਮ ਜਪਤ ਅਗਨਤ ਅਨੇਕ ਹੈ 베ਦ ਪੁਰਾਨਤ ਸਿਮਰਤ ਸੁਧਾਖਰ ਕੀਨੇ ਰਾਮ ਨਾਮ ਇੱਕ ਆਖਿਰ ਜਿੰਨੀਆਂ ਵੀ ਧਾਰੋਂ ਕ ਪੁਸਤਕਾਂ ਨੇ 베ਦ ਨੇ ਸਾਰੇ ਇਹੀ ਬਿਆਨ ਕਰਦੇ ਆ ਕਿ ਭਾਈ ਉਸ ਅਕਾਲ ਪੁਰਖ ਦੀ ਬੰਦਗੀ ਕਰਿਓ ਉਹਦਾ ਸਿਮਰਨ ਕਰਿਓ ਉਹ ਵੱਖਰੀ ਗੱਲ ਹੈ ਕਿ ਰੱਬ ਸਿਮਰਨ ਕਰਨ ਦੇ ਲਈ ਕਿਸੇ ਨੇ ਕੋਈ ਵਿਧੀ ਦੱਸੀ ਹੈ ਕਿਸੇ ਨੇ ਕੋਈ ਵਿਧੀ ਦੱਸੀ ਹੈ ਸਾਨੂੰ ਉਸ ਅਕਾਲ ਪੁਰਖ ਨੇ ਜਿਹੜੀ ਵਿਧੀ ਦੱਸੀ ਹੈ ਉਹ ਹੈ ਗੁਰੂ ਤੋਂ ਮਤ ਲੈ ਕੇ ਉਸ ਮਾਲਕ ਦੀ ਬੰਦਗੀ ਕਰਨੀ ਹੈ ਪਿਆਰਿਓ ਪਰ ਕਹਿੰਦੇ ਕਹਿਣ ਦਾ ਭਾਵ ਸਾਰੀ ਦੁਨੀਆ ਇਹ ਗੱਲ ਕਹਿੰਦੀ ਹੈ ਕਿ ਰੱਬ ਦਾ ਨਾਮ ਜਪੇ ਬਿਨਾ ਉਹਦੀ ਬੰਦਗੀ ਕੀਤੇ ਬਿਨਾ ਸਾਡੇ ਜੀਵਨ ਦਾ ਗੁਰੂ ਪਿਆਰਿਓ ਆਧਾਰ ਨਹੀਂ ਹੋ ਸਕਦਾ ਆਓ ਗੁਰੂ ਦੇ ਦਰ ਤੇ ਆ ਕੇ ਆਪਾਂ ਹਰ ਰੋਜ਼ ਹਾਜ਼ਰੀ ਭਰਦੇ ਆਂ ਸਾਧ ਸੰਗਤ ਗੁਰੂ ਦੇ ਕੋਲੇ ਅਰਦਾਸ ਕਰਕੇ ਪਾਤਸ਼ਾਹ ਕਿਰਪਾ ਕਰਿਓ ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਹੋ ਗੁਣ ਗਾਵਾਂ ਦਿਨ ਰਾਤ ਨਾਨਕਾ ਚਾਉ ਇਹੋ ਇਹ ਚਾ ਬਣਿਆ ਰਵੇ ਜ਼ਿੰਦਗੀ ਚ ਆਨੰਦ ਖੁਸ਼ੀ ਖੇੜਾ ਬਣਿਆ ਰਵੇ ਫਿਰ ਇਹ ਲੋਕ ਸੁਖੀਏ ਪਰ ਲੋਕ ਸੁਹੇਲੇ ਨਾਨਕ ਹਰ ਪ੍ਰਭ ਆਪੇ ਮੇਲੇ ਭੁੱਲਾਂ ਚੁੱਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ